ਫਿਰੋਜ਼ਪੁਰ ਦਾ ਸਿਵਲ ਹਸਪਤਾਲ ਸਿਹਤ ਸਹੂਲਤਾਂ ਨੂੰ ਲੈ ਕੇ ਲਗਾਤਾਰ ਸੁਰਖੀਆਂ ਵਿੱਚ ਰਿਹਾ ਹੈ। ਕਈ ਲੋਕ ਤਾਂ ਸੋਸ਼ਲ ਮੀਡੀਆ ਤੇ ਇਹ ਵੀ ਟਿੱਪਣੀਆਂ ਕਰ ਚੁੱਕੇ ਹਨ ਕਿ ਹਸਪਤਾਲ ਦੇ ਅੰਦਰ ਜਾਂਦਿਆਂ ਹੀ ਡਾਕਟਰ ਨਹੀਂ ਮਿਲਦਾ ਅਤੇ ਬਾਹਰ ਆਉਂਦਿਆਂ ਹੀ ਮੋਟਰਸਾਈਕਲ, ਕਿਉਂਕਿ ਹਸਪਤਾਲ ਵਿੱਚੋਂ ਕਈ ਵਾਰ ਮਰੀਜ਼ਾਂ ਦੇ ਮੋਟਰਸਾਈਕਲ ਵੀ ਚੋਰੀ ਹੋ ਚੁੱਕੇ ਹਨ। ਅਤੇ ਹੁਣ ਮਰੀਜ਼ਾਂ ਲਈ ਨਵੀਂ ਮੁਸੀਬਤ ਸੀਵਰੇਜ ਨੇ ਖੜੀ ਕਰ ਦਿੱਤੀ ਹੈ, ਜਿੱਥੇ ਲੋਕਾਂ ਨੂੰ ਸੀਵਰੇਜ ਦੇ ਗੰਦੇ ਪਾਣੀ ਦੇ ਵਿੱਚ ਖੜ ਕੇ ਦਵਾਈਆਂ ਲੈਣੀਆਂ ਪੈ ਰਹੀਆਂ ਹਨ, ਜਿਸ ਵੱਲ ਤਾਂ ਨਾ ਤਾਂ ਸਿਹਤ ਵਿਭਾਗ ਕੋਈ ਧਿਆਨ ਦੇ ਰਿਹਾ ਹੈ ਤੇ ਨਾ ਹੀ ਜ਼ਿਲ੍ਹਾ ਪ੍ਰਸ਼ਾਸਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਦੱਸਿਆ ਕਿ ਸਿਵਲ ਹਸਪਤਾਲ ਵਿੱਚ ਪਿਛਲੇ ਕਈ ਦਿਨਾਂ ਤੋਂ ਸੀਵਰੇਜ ਬੰਦ ਪਿਆ ਹੈ ਅਤੇ ਸੀਵਰੇਜ ਦਾ ਗੰਦਾ ਪਾਣੀ ਦਵਾਈਆਂ ਵਾਲੀ ਖਿੜਕੀ ਦੇ ਅੱਗੇ ਖੜਾ ਹੋਇਆ ਹੈ, ਜਿਸ ਨਾਲ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੀਵਰੇਜ ਬੰਦ ਹੋਣ ਕਾਰਨ ਖੜੇ ਪਾਣੀ ਵਿੱਚੋਂ ਬਹੁਤ ਗੰਦੀ ਬਦਬੂ ਫੈਲ ਰਹੀ ਹੈ। ਥੋੜੀ ਹੀ ਦੂਰ ਤੇ ਜੱਚਾ ਬੱਚਾ ਵਾਰਡ ਹੈ। ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਹੈ। ਲੋਕਾਂ ਨੇ ਦੱਸਿਆ ਕਿ ਹਸਪਤਾਲ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਅਗਰ ਸਾਫ਼ ਸਫਾਈ ਦੀ ਗੱਲ ਕੀਤੀ ਜਾਵੇ ਤਾਂ ਹਸਪਤਾਲ ਵਿੱਚ ਬਿਲਕੁਲ ਸਾਫ਼ ਸਫਾਈ ਨਹੀਂ ਹੈ। ਬਾਥਰੂਮ ਪਾਣੀ ਨਾਲ ਭਰੇ ਹੋਏ ਹਨ। ਕਈ ਬਾਥਰੂਮ ਤਾਂ ਤਾਲੇ ਲਗਾ ਕੇ ਬੰਦ ਕੀਤੇ ਹੋਏ ਹਨ। ਲੋਕਾਂ ਨੇ ਪੰਜਾਬ ਸਰਕਾਰ ਤੋਂ ਮੰਗ ਕਰਦਿਆਂ ਕਿਹਾ ਕਿ ਸਰਕਾਰ ਸਿਵਲ ਹਸਪਤਾਲ ਦੇ ਪ੍ਰਬੰਧਾਂ ਦਾ ਜਾਇਜ਼ਾ ਜ਼ਰੂਰ ਲਵੇ, ਜੋ ਵੀ ਸਿਵਲ ਹਸਪਤਾਲ ਦੀਆਂ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਜ਼ਰੂਰ ਕਰੇ।
ਸਰ, ਇੱਥੇ ਸਾਰਾ ਗਟਰ ਦੀ ਗੰਦਗੀ ਹੈ, ਸਾਰਾ ਸੀਵਰੇਜ ਓਵਰਫਲੋ ਹੋ ਰਿਹਾ ਹੈ, ਸਾਰਾ ਮਤਲਬ ਖੜਿਆ ਵੀ ਨਹੀਂ ਜਾ ਰਿਹਾ ਬਿਲਕੁਲ ਵੀ, ਤੇ ਇਸ ਲਈ ਮੂੰਹ ਢੱਕਣਾ ਪੈ ਰਿਹਾ ਸਾਨੂੰ।
ਕਿਸ ਤਰ੍ਹਾਂ ਦੀ ਬਦਬੂ ਆ ਰਹੀ ਹੈ?
ਬਦਬੂ ਮਤਲਬ ਬਹੁਤ ਜ਼ਿਆਦਾ ਗੰਦੀ, ਮਤਲਬ ਖੜਿਆ ਵੀ ਨਹੀਂ ਜਾ ਰਿਹਾ, ਸਾਹ ਲੈਣਾ ਔਖਾ ਹੋ ਰਿਹਾ ਸਾਨੂੰ।
ਤੇ ਮਰੀਜ਼ ਤੇ ਵੈਸੇ ਇਲਾਜ ਕਰਾਉਣ ਵਾਸਤੇ ਆਉਂਦੇ ਨੇ, ਇਸ ਤਰ੍ਹਾਂ ਕਿਹੜੀਆਂ ਬਿਮਾਰੀਆਂ?
ਸਰ, ਉਲਟਾ ਬਿਮਾਰ ਹੀ ਹੋਣਗੇ ਜਿੱਦਾਂ ਦੇ ਹਾਲਾਤ ਨੇ ਇੱਥੇ।
ਪਾਣੀ ਕਿਸ ਤਰ੍ਹਾਂ ਦੀ ਸੱਦਾ ਦੇ ਰਿਹਾ ਬਿਮਾਰੀ?
ਪਾਣੀ ਸਰ ਮਲੇਰੀਆ ਤੇ ਹੋਰ ਵੀ ਮਤਲਬ ਬਿਮਾਰੀਆਂ ਸਾਨੂੰ।
ਗੰਦਾ ਪਾਣੀ।
ਗੰਦਾ ਪਾਣੀ, ਹਾਂਜੀ ਬਿਲਕੁਲ। ਸਰ, ਸਰਕਾਰ ਤੋਂ ਮੰਗ ਕਰਦੇ ਹਾਂ ਕਿ ਥੋੜੀ ਸਫਾਈ ਕੀਤੀ ਜਾਵੇ।
ਤੇ ਲੋਕ ਹੁਣ ਲਾਈਨਾਂ 'ਚ ਕਿਸ ਤਰ੍ਹਾਂ ਖੜੇ ਨੇ ਆਪਣਾ ਸਹਾਰਾ ਲੈ ਕੇ?
ਸਰ, ਬੜੇ ਮਤਲਬ ਔਖੇ, ਤੁਸੀਂ ਦੇਖ ਹੀ ਰਹੇ ਹੋ ਕਿੱਦਾਂ ਇੱਟਾਂ, ਬਸ ਆ ਦੇਖੋ ਸਰ, ਇੱਟਾਂ ਮਤਲਬ ਨੀਚੇ ਖੜੇ ਕਰਕੇ ਖੜਿਆ ਵੀ ਨਹੀਂ ਜਾ ਰਿਹਾ ਬਿਲਕੁਲ, ਤਾਂ ਇੱਟਾਂ ਦੇ ਸਹਾਰੇ ਨਾਲ ਹੀ ਖੜੇ ਹੋਏ ਹਾਂ।
ਕਿਸ ਚੀਜ਼ ਦਾ ਸਹਾਰਾ ਲੈ ਕੇ ਖੜੇ ਨੇ? ਇੱਟਾਂ ਰੱਖ।
ਹਾਂਜੀ, ਬਿਲਕੁਲ ਸਰ, ਬਿਲਕੁਲ ਚਾਹੀਦਾ ਜੀ, ਸਫਾਈ ਕੀਤੀ ਜਾਵੇ ਥੋੜੀ ਬਹੁਤ।
ਹੁਣ ਚਾਹੀਦਾ ਸਰਕਾਰ ਨੂੰ ਇਹਦੇ ਬਾਰੇ ਕੁਛ ਹੋਣਾ ਚਾਹੀਦਾ ਮਸਲਾ।
ਹਾਂਜੀ ਹਾਂਜੀ।
ਸਰ, ਮੈਡੀਸਨ ਲੈਣ ਲਈ ਆਏ ਆ ਅਸੀਂ। ਇੱਕ ਮਹੀਨੇ ਤੋਂ ਪੂਰੇ ਇੱਥੇ ਆ ਰਹੇ ਆ ਕੰਟੀਨਿਊ ਔਰ ਇਹੀ ਹਾਲ ਆ। ਇੱਕ ਤਾਂ ਪਾਣੀ ਆ, ਪਾਣੀ ਦੇ ਕਰਕੇ ਨਿਕਲਣ ਨੂੰ ਬਹੁਤ ਦਿੱਕਤ ਆ ਰਹੀ ਆ। ਦੂਸਰਾ ਸਮੈਲਿੰਗ ਬਹੁਤ ਹੋ ਰਹੀ ਹੈ ਇੱਥੇ।
ਹਾਂ ਹਾਂ ਇਹ ਕਿਸ ਤਰ੍ਹਾਂ ਦੇ ਬਿਮਾਰੀਆਂ ਨੂੰ ਸੱਦਾ ਦੇ ਰਿਹਾ?
ਹਾਂਜੀ,
ਲੋਕ ਤਾਂ ਆਉਂਦੇ ਆ ਇਲਾਜ ਕਰਾਉਣ ਵਾਸਤੇ।
ਇਹ ਮਲੇਰੀਆ ਮਲੇਰੀਆ ਮੈਕਸਿਮਮ ਮਲੇਰੀਆ ਹੀ ਆ, ਕਿਉਂਕਿ ਜਿਹੜੇ ਹੁਣ ਮਰੀਜ਼ ਆ, ਜਿਨ੍ਹਾਂ ਦੇ ਪੇਸ਼ੈਂਟ ਇੱਥੇ ਹੈਗੇ ਆ, ਉਹਨਾਂ ਦੇ ਫੈਮਿਲੀ ਮੈਂਬਰਸ ਵੀ ਹੁੰਦੇ ਆ, ਕਿਉਂਕਿ ਬਾਰ-ਬਾਰ ਇੱਥੇ ਸਾਨੂੰ ਮੈਡੀਸਨ ਵਗੈਰਾ ਲੈਣੀ ਆਉ- ਆਉਣਾ ਪੈਂਦਾ ਹੈ। ਹੁਣ ਇੱਥੋਂ ਅਸੀਂ ਅ, ਖੜਦੇ ਆ ਤਾਂ ਤਾਂ ਵੀ ਦਿੱਕਤ ਹੁੰਦੀ ਹੈ। ਹੁਣ ਤੁਹਾਡੇ ਸਾਹਮਣੇ ਹੀ ਹੈ, ਕਿਉਂਕਿ ਲੇਡੀਜ਼ ਲਈ ਕਈ ਪ੍ਰੈਗਨੈਂਟ ਲੇਡੀ ਹੁੰਦੀਆਂ ਜਿਨ੍ਹਾਂ ਨੂੰ ਕੀ ਅ, ਮਤਲਬ ਵੀ ਜੰਪ ਨਹੀਂ ਕਰ ਸਕਦੇ। ਹੁਣ ਜੇ ਸਾਡੇ ਵਰਗੇ ਅਸੀਂ ਜੰਪ ਕਰਕੇ ਅੱਗੇ ਜਾ ਸਕਦੇ ਹਾਂ, ਬਟ ਹੋਰ ਕੋਈ ਪਰਸਨ ਨਹੀਂ ਇੱਥੇ ਜਾ ਸਕਦਾ। ਬਜ਼ੁਰਗਾਂ ਲਈ ਵੀ ਔਖਾ ਹੈ ਔਰ ਪ੍ਰੈਗਨੈਂਟ ਲੇਡੀ ਵਾਸਤੇ ਵੀ ਔਖਾ ਹੈ। ਕਈ ਪੇਸ਼ੈਂਟ ਆਉਂਦੇ ਆ ਖੁਦ ਮੈਡੀਸਨ ਲੈਣ ਲਈ, ਉਹਨਾਂ ਲਈ ਵੀ ਔਖਾ ਹੈ, ਕਿਉਂਕਿ ਤਿਲਕਣ ਬਹੁਤ ਬਣੀ ਹੋਈ ਹੈ ਔਰ ਉੱਥੇ ਨਿਕਲਣ ਨੂੰ ਬਿਲਕੁਲ ਜਗ੍ਹਾ ਨਹੀਂ ਹੈਗੀ।
ਤੇ ਸੀਵਰੇਜ ਦਾ ਗੰਦਾ ਪਾਣੀ ਮਿਕਸ ਹੋ ਕੇ ਆ ਰਿਹਾ।
ਹਾਂਜੀ ਹਾਂਜੀ, ਸੀਵਰੇਜ ਅੱਗੇ ਸੈਂਟਰ ਪੁਆਇੰਟ ਵਿੱਚ ਸੀਵਰੇਜ ਹੈ, ਜਿੱਥੋਂ ਮੈਡੀਸਨ ਵਗੈਰਾ ਮਿਲਣੀ ਹੁੰਦੀ ਖਿੜਕੀ ਦੇ ਕੋਲੋਂ, ਉੱਥੇ ਹੀ ਜ਼ਿਆਦਾ ਪਾਣੀ ਆ।
ਅੱਛਾ, ਕਿਸ ਤਰ੍ਹਾਂ ਦੀ ਬਦਬੂ ਦੇ ਰਿਹਾ ਤੇ ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਹੁਣ ਤੁਸੀਂ ਖੜੇ ਹੋ, ਤੁਸੀਂ ਮੂੰਹ ਢੱਕ ਕੇ ਖੜੇ
ਬਹੁਤ ਹੀ ਗੰਦੀ, ਮਤਲਬ ਐਕਸਪੀਰੀਅੰਸ ਨਹੀਂ ਕਰ ਸਕਦੇ। ਹਾਂਜੀ, ਐਕਸਪੀਰੀਅੰਸ ਵੀ ਨਹੀਂ ਕਰ ਸਕਦੇ ਇੱਥੋਂ ਦੇ।
ਹਾਂ ਹਾਂ ਹੁਣ ਸਰਕਾਰ ਨੂੰ ਮੰਗ ਕਰਦੇ ਹੋ ਵੀ ਇਹੋ ਜਿਹੇ ਹਾਲਾਤਾਂ ਵਿੱਚ
ਹਾਂਜੀ। ਸਰਕਾਰ ਨੂੰ ਤਾਂ ਇਹੀ ਕਹਿੰਦੇ ਕਿ ਜਲਦੀ ਤੋਂ ਜਲਦੀ ਇੱਥੋਂ ਰਿਕਵਰੀ ਕੀਤੀ ਜਾਵੇ ਸੀਵਰੇਜ ਦੀ, ਕਿਉਂਕਿ
ਹਸਪੀਟਲ ਦਾ ਸੁਧਾਰ ਲਿਆਉਣਾ ਚਾਹੀਦਾ ਕੋਈ।
ਹਾਂਜੀ ਹਾਂਜੀ ਸੁਧਾਰ ਤੇ ਚਾਹੀਦਾ ਹੈ। ਅਗਰ ਇੱਥੇ ਬਹੁਤ ਗੰਦ ਹੈਗਾ ਨਾ, ਅਗਰ ਆਪਾਂ ਹਸਪੀਟਲ ਦੇ ਅੰਦਰ ਜਾ ਕੇ ਵਾਸ਼ਰੂਮ ਦੇਖਦੇ ਹੋ, ਉੱਥੇ ਵੀ ਇਹੀ ਹਾਲ ਆ, ਕਿਉਂਕਿ ਉੱਥੇ ਵੀ ਜਿਹੜਾ ਸੀਵਰੇਜ ਵਗੈਰਾ, ਜਿਹੜਾ ਪਾਣੀ ਦਾ ਨਿਕਾਸ, ਉਹ ਵੀ ਬੰਦ ਹੈ।
ਗੰਦਗੀ ਦੇ ਢੇਰ ਲੱਗੇ ਨੇ।
ਹਾਂਜੀ, ਬਹੁਤ ਜ਼ਿਆਦਾ।
ਇਹ ਵੇਖੋ ਜੀ, ਗੰਦਗੀ ਪੂਰੀ ਛਾਈ ਪਈ ਹੈ। ਇੱਕ ਤਾਂ ਮਰੀਜ਼ ਆਂਦਾ ਦਵਾਈ ਲੈਣ, ਉੱਤੋਂ ਇੱਥੇ ਖੜਾ ਖੜਾ ਘੰਟਾ ਲਾਈਨਾਂ 'ਚ ਲੱਗ ਕੇ ਵੀ ਬੰਦਾ ਹੋਰ ਬਿਮਾਰ ਹੋ ਰਿਹਾ ਹੈ।
ਥੱਲੇ ਪਾਣੀ ਇੰਨਾ ਖੜਾ ਜਿੱਥੇ ਲੈਣ ਆਏ ਦਵਾਈ।
ਹਾਂਜੀ, ਆਹ ਵੇਖੋ, ਅੰਦਰ ਵੇਖੋ, ਖੜਾ ਨਹੀਂ ਹੋਇਆ ਜਾ ਰਿਹਾ ਜੀ। ਆਹ ਦੇਖੋ, ਆਹ ਬਜ਼ੁਰਗ ਛਾਲ ਮਾਰ ਕੇ ਅੱਗੇ ਗਏ ਨੇ ਤੇ ਇੱਕ ਸਾਈਡ ਤੇ ਖੜੇ ਆ, ਲਾਈਨਾਂ ਲੱਗੀਆਂ ਤੇ ਕੋਈ ਪ੍ਰਸ਼ਾਸਨ ਮਾੜਾ ਜਿਹਾ ਧਿਆਨ ਦੇਵੇ ਤਾਂ।
ਹਾਂ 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 ਪਾਣੀ ਸੀਵਰੇਜ ਦਾ ਆ ਰਿਹਾ ਗੰਦਾ ਪਾਣੀ?
ਹਾਂਜੀ ਹਾਂਜੀ, ਸੀਵਰੇਜ ਆ ਰਿਹਾ ਜੀ।
ਕਿਸ ਤਰ੍ਹਾਂ ਦੀ ਬਿਮਾਰੀਆਂ ਨੂੰ ਸੱਦਾ ਦੇ ਰਿਹਾ?
ਇਹ ਵੇਖੋ, ਸੱਦਾ ਵੇਖੋ ਜੀ, ਡੇਂਗੂ ਮੱਛਰ ਵੀ ਹੋ ਸਕਦੇ ਆ।
ਲੋਕ ਇਲਾਜ ਕਰਵਾਉਣ ਆਉਂਦੇ ਨੇ, ਲੋਕ ਤਾਂ ਇਲਾਜ ਕਰਵਾਉਣ ਵਾਸਤੇ ਆਉਂਦੇ ਨੇ।
ਹਾਂ, ਹਾਂਜੀ ਹਾਂਜੀ, ਬਿਲਕੁਲ, ਡੇਂਗੂ ਵੀ ਹੋ ਸਕਦਾ ਹੈ। ਆਖੋ ਜੀ, ਮੱਛਰ ਕਿੰਨਾ, ਮੱਛਰ ਹੀ ਮੱਛਰ ਹੈ ਜੀ ਇੱਥੇ।
ਹਾਂ ਹਾਂ ਕੀ ਕੋਈ ਪ੍ਰਸ਼ਾਸਨ ਨੇ ਦਿੱਤਾ ਧਿਆਨ?
ਬੜੀ ਮਜਬੂਰੀ ਹੈ ਵੇਖੋ। ਸਰਕਾਰ ਅ, ਪ੍ਰਸ਼ਾਸਨ ਨੂੰ ਤਾਂ ਅਸੀਂ ਤਾਂ ਕਹਿੰਦੇ ਆ, ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਇਹਦੇ ਵੱਲ ਧਿਆਨ ਦਿੱਤਾ ਜਾਵੇ, ਧਿਆਨ ਦਿੱਤਾ ਜਾਵੇ ਤੇ ਇੱਥੋਂ ਇਹਦੇ ਤੋਂ ਨਿਜਾਤ ਪਾਈ ਜਾਵੇ ਥੋੜਾ ਜਿਹਾ।
ਹੋਣਾ ਚਾਹੀਦਾ ਮਸਲਾ।
ਹਾਂਜੀ ਹਾਂਜੀ, ਮਸਲਾ ਹੱਲ ਕੀਤਾ ਜਾਵੇ ਸਰਕਾਰ ਨੂੰ, ਹਾਂਜੀ।
ਗੰਦਾ ਪਾਣੀ ਆਉਣ ਡਿਆ ਸੀਵਰ ਦਾ। ਲੋ- ਦਵਾਈ ਲੈਣ ਵਾਸਤੇ ਮਾਰੀ ਖੜੇ ਆ ਤੇ ਨਾਲ ਜੋ ਗੰਦੀ ਬੂ ਮਾਰਦੀ ਸੀ ਸੀਵਰੇਜ ਦੀ।
ਕਿਸ ਤਰ੍ਹਾਂ ਹੁਣ ਮਜਬੂਰੀ ਜਿਹੜਾ ਮੂੰਹ ਢੱਕਣਾ ਪਿਆ? ਬਦਬੂ ਮਾਰ ਰਿਹਾ ਪਾਣੀ, ਗੰਦਾ ਪਾਣੀ ਆ ਰਿਹਾ ਕਿਸ ਤਰ੍ਹਾਂ?
ਗੰਦਾ ਗੰਦਾ ਪਾਣੀ ਆ ਰਿਹਾ ਜੀ। ਇਹ
ਅੱਛਾ, ਹੁਣ ਕਿਸ ਤਰ੍ਹਾਂ ਖੜਾ ਮੁਸ਼ਕਲ, ਕਿੰਨੀ ਦੇਰ ਹੋ ਗਈ ਤੁਹਾਨੂੰ ਖੜੇ ਨੂੰ?
ਮੈਨੂੰ ਡੇਢ ਘੰਟਾ ਖੜੇ।
ਤੇ ਖੜਨਾ ਮੁਸ਼ਕਲ ਹੋਇਆ ਪਿਆ ਕਿਸ ਤਰ੍ਹਾਂ?
ਬਹੁਤ ਬਹੁਤ।
ਪਾਣੀ ਖੜਾ ਜਿਹੜਾ ਆ ਰਿਹਾ, ਸੱਦਾ ਕਿਸ ਤਰ੍ਹਾਂ ਦੇ ਰਿਹਾ ਬਿਮਾਰੀਆਂ ਨੂੰ?
ਬਿਮਾਰੀਆਂ ਨੇ ਦਵਾਈ ਲੈਣ ਆਏ, ਬਿਮਾਰੀਆਂ ਸਭ ਲਵਾ ਕੇ ਜਾਂਗੇ ਅਸੀਂ, ਲਵਾ ਲਵਾ ਕੇ ਜਾਂਗੇ।
ਬਿਮਾਰੀਆਂ ਲਵਾ ਕੇ ਜਾਓਗੇ? ਠੀਕ ਹੈ।
ਹਾਂਜੀ, ਬੜੇ ਦਾਅਵੇ ਕਰਦੀ, ਬੜੀ ਸਫਾਈ ਰੱਖਣੇ ਆ, ਆਹ ਸਫਾਈ ਦੇਖ ਲਓ।
ਸਰਕਾਰ ਤਾਂ ਬੜੇ ਵੱਡੇ ਵੱਡੇ ਦਾਅਵੇ ਕਰ, ਹਾਲਾਤ ਮਾੜੇ ਨੇ।
ਬਹੁਤ ਮਾੜੇ, ਜੀ ਨਹੀਂ ਕਰਦਾ ਖਾਣ ਨੂੰ।
ਠੀਕ।
ਘੰਟਾ ਡੇਢ ਹੋਇਆ ਖੜੇ ਖੜੇ।
ਇੱਥੇ ਪੰਜ ਮਿੰਟ ਵੀ ਖਲੋ- ਖਲੋਤਾ ਜਾਂਦਾ ਕਿ ਕਿਸ ਤਰ੍ਹਾਂ
ਨਾ ਨਾ, ਪੰਜ ਮਿੰਟ ਖਲੋਤੇ ਸੀ, ਡੇਢ ਘੰਟਾ ਹੋਇਆ ਵਾ।
ਮੁਸ਼ਕਲ ਹੋ ਜਾਏ।
ਬਹੁਤ ਮੁਸ਼ਕਲ ਹੈ।
ਠੀਕ।
ਬੜੀਆਂ ਸਫਾਈਆਂ ਕਹਿੰਦੇ ਬਾਈ ਸਫਾਈ ਰੱਖਣੀਆਂ, ਕੀ ਸਫਾਈ ਹੈ ਸਫਾਈ? ਸਰਕਾਰਾਂ ਤਾਂ ਬੜੀਆਂ ਆਈਆਂ ਨੇ, ਸਰਕਾਰਾਂ ਤਾਂ ਬੜੀਆਂ ਆਈਆਂ ਨੇ
ਹਸਪਤਾਲ ਦੀ ਆਪਦੀ ਸਫਾਈ ਨਹੀਂ ਹੈਗੀ। ਹਾਂ ਹਾਂ
ਬਈ ਸਫਾਈ ਰੱਖਣੀਆਂ। ਇਹ ਕਹਾ ਸਫਾਈ ਤੇ ਬਿਮਾਰੀ ਸ- ਬਿਮਾਰੀ ਲੱਗਣਗੀਆਂ ਹੋਰ।
ਇਹ ਕਿਸ ਤਰ੍ਹਾਂ ਦੀ ਬਿਮਾਰੀਆਂ ਨੂੰ ਸੱਦਾ ਦੇ ਰਿਹਾ? ਮਤਲਬ ਇਹ ਡੇਂਗੂ ਮੱਛਰ ਕਰਕੇ
ਖਲੋਣਾ ਬੜਾ ਔਖਾ ਇੱਥੇ, ਮੁਸ਼ਕਲ ਹੈ ਖਲੋਣਾ ਤੇ।
ਮੁਸ਼ਕ ਮਾਰ ਰਿਹਾ।
ਮੁਸ਼ਕ ਮਾਰ ਤੇ ਗੰਦਾ।
ਔਰ ਲੋਕ ਲਾਈਨਾਂ ਲਾ ਲਾ ਕੇ ਖੜੇ, ਕਿੰਨੀ ਮੁਸ਼ਕਲ ਨਾਲ ਖੜੇ,
ਮੈਂ ਮੈਂ ਡੇਢ ਘੰਟਾ ਦਾ, ਡੇਢ ਘੰਟਾ, ਬਹੁਤ ਮੁਸ਼ਕਲ।
ਮੁਸ਼ਕਲ ਨਾਲ ਖੜੇ।
ਨਾ ਸੀਵਰੇਜ ਬਲੌਕ ਹੋਣ ਕਰਕੇ ਜਿਹੜਾ ਹੈਗਾ ਪਾਣੀ ਥੋੜ੍ਹਾ ਜਿਹਾ ਬੈਕ ਵਿਡਰਾ ਹੋ ਰਿਹਾ ਹੈ, ਉਹਨੂੰ ਅਸੀਂ ਸਫਾਈ ਕਰਵਾ ਰਹੇ ਹਾਂ ਅਤੇ ਨਵੇਂ ਸੀਵਰੇਜ 'ਤੇ ਜਿਹੜਾ ਟੈਂਡਰ ਹੈਗਾ ਉਹਦੇ ਲਈ ਅਸੀਂ ਉੱਤੇ ਚੰਡੀਗੜ੍ਹ ਬਹੁਤ ਵਾਰੀ ਲਿਖ ਚੁੱਕੇ ਹਾਂ ਅਤੇ ਬਹੁਤ ਛੇਤੀ ਹੀ ਉਹਦਾ ਟੈਂਡਰ ਹੋ ਜਾਊਗਾ।
ਲਓ। ਅੱਛਾ ਅੱਛਾ, ਉਹ ਬਹੁਤ ਜ਼ਿਆਦਾ ਜਿਹੜੇ ਗੰਦਗੀ ਬਹੁਤ ਜ਼ਿਆਦਾ, ਜਿਹੜਾ ਪਾਣੀ ਓਵਰਫਲੋ ਹੋ ਰਿਹਾ, ਇਸੇ ਕਾਰਨ ਹੀ।
ਹਾਂਜੀ ਹਾਂਜੀ, ਉਹ ਸੀਵਰੇਜ ਜਿਹੜਾ ਹੈਗਾ ਉਹ ਬਲੋਕ ਹੋਇਆ ਹੋਇਆ, ਉਹਦੇ ਕਰਕੇ ਪ੍ਰੋਬਲਮ ਆ ਰਹੀ ਹੈ। ਸੀਵਰੇਜ ਨਵਾਂ ਪੈਣ ਵਾਲਾ ਅਤੇ ਉਹਦਾ ਟੈਂਡਰਿੰਗ ਜਿਹੜੀ ਹੈ ਹੋ ਚੁੱਕੀ ਹੈ ਅਤੇ ਬਹੁਤ ਛੇਤੀ ਇਹਦਾ ਕੰਮ ਸ਼ੁਰੂ ਹੋ ਜਾਊਗਾ।
ਹਾਂ ਹਾਂ।